ਇਸ ਵੇਲੇ ਅਸੀਂ ਸਰਹੱਦੀ ਪਿੰਡ ਚੱਕ ਅੱਲਾ ਬਖਸ਼ ਦੇ ਵਿੱਚ ਖੜੇ ਹਾਂ। ਤੁਸੀਂ ਮੇਰੇ ਨਾਲ ਦੇਖ ਸਕਦੇ ਹੋ ਕਿ ਬਜ਼ੁਰਗ ਗੁਲਜ਼ਾਰ ਸਿੰਘ ਜੀ, ਜੋ ਇਸੇ ਪਿੰਡ ਦੇ ਵਿੱਚ ਜੰਮੇ ਪਲੇ ਔਰ ਇਹਨਾਂ ਨੇ ਕਈ ਐਸੇ ਹਾਲਾਤ ਵੇਖੇ ਕਿ ਪਿੰਡ ਤੋਂ ਐਸੇ ਤਰ੍ਹਾਂ ਉੱਜੜ ਕੇ ਜਾਣਾ ਪਿਆ। ਅੱਜ ਵੀ ਤੁਸੀਂ ਦੇਖ ਸਕਦੇ ਕਿ ਇਹ ਆਪਣੇ ਪੋਤਰਿਆਂ ਦੇ ਨਾਲ ਇਸ ਟਰਾਲੀ ਦੇ ਵਿੱਚ ਜੋ ਵੀ ਘਰ ਦਾ ਸਮਾਨ ਹੈ ਉਹ ਲੈ ਕੇ ਕਿਸੇ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾ ਰਹੇ ਨੇ ਔਰ ਇਹਨਾਂ ਦਾ ਇਹੀ ਕਹਿਣਾ ਹੈ ਕਿ ਇਸ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਪਰ ਸਰਕਾਰੀ ਇੰਤਜ਼ਾਮ ਜੋ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਕੀ ਉਹਨਾਂ ਦੀ ਸੱਚਾਈ ਹੈ? ਇਹਨਾਂ ਕੋਲ ਕੋਈ ਸਾਧਨ ਜਾਂ ਫਿਰ ਕਿਸੇ ਮਦਦ ਲਈ ਕੋਈ ਅਧਿਕਾਰੀ ਪਹੁੰਚਿਆ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਦੱਸੋ ਕਿ ਸਰਕਾਰ ਵੱਲੋਂ ਕੋਈ ਮਦਦ ਇਸ ਪਿੰਡ ਦੇ ਲੋਕਾਂ ਨੂੰ ਹੁਣ ਤੱਕ ਪਹੁੰਚੀ?
ਕੋਈ ਮਦਦ ਨਹੀਂ ਪੁੱਜੀ ਅਜੇ ਕੋਈ- ਅਜੇ ਤੱਕ ਕੋਈ ਨਹੀਂ ਆਇਆ ਇੱਥੇ ਵੀ ਤੁਹਾਡਾ ਕੀ ਹਾਲ।
ਹੂੰ ਹੂੰ ਤੁਸੀਂ ਸਮਝਦੇ ਕਿ ਜਿਸ ਤਰ੍ਹਾਂ ਇਹ ਪਿੰਡ ਸਰਹੱਦ ਦੇ ਬਿਲਕੁਲ ਨੇੜੇ ਆ, ਪਹਿਲਾ ਪਿੰਡ ਆ, ਤੇ ਜੇਕਰ ਲੜਾਈ ਲੱਗਦੀ ਹੈ ਜਾਂ ਕਦੇ ਵੀ ਕੋਈ ਮਾਹੌਲ ਅਜਿਹਾ ਬਣਦਾ, ਪਿੰਡ ਨੂੰ ਉਦੋਂ ਤਾਂ ਪਰੇਸ਼ਾਨ ਹੁੰਦਾ ਹੋਣਾ ਪੈਂਦਾ, ਪਰ ਸਰਕਾਰ ਵੱਲੋਂ ਵੀ ਇਹਨਾਂ ਲੋਕਾਂ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹਮੇਸ਼ਾ।
ਕੋਈ ਸਰਕਾਰ ਨਹੀਂ ਦਿੰਦੀ, ਮੁੜ ਕੇ ਉੱਜੜ ਪੁੱਜੜ ਕੇ ਫਿਰ ਲੋਕ ਬਹਿ ਜਾਂਦੇ ਇੱਥੇ, ਕੋਈ ਇਹ ਪੁੱਛ ਗਿੱਛ ਨਹੀਂ ਇੱਥੇ।
ਹੁਣ ਤੁਸੀਂ ਕਿੱਥੇ ਜਾ ਰਹੇ ਸਾਰਾ ਸਮਾਨ ਲੈ ਕੇ?
ਹੁਣ ਪਿਛਾਂਹ ਜਾਂਦੇ ਹਾਂ, ਕਿਸੇ ਜਗ੍ਹਾ ਤੇ ਬਹਿਣ ਲੱਗੇ ਜਾ ਕੇ।
ਤੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਕੈਂਪ ਬਣਾਏ ਜਾ ਰਹੇ ਨੇ, ਜੇ ਲੋਕ ਆ ਕੇ ਉੱਥੇ ਰਹਿਣਾ ਚਾਹਣ, ਤੁਸੀਂ ਸਮਝਦੇ ਹੋ ਕਿ ਉਹ ਕੈਂਪਾਂ 'ਚ ਜਾ ਕੇ ਰਹਿ ਸਕਦੇ?
ਕੈਂਪਾਂ 'ਚ ਆਪ ਚਲੇ ਜਾਂਗੇ, ਮਾਲ ਕਿੱਥੇ ਖੜਾਂਗੇ? ਦਸ ਦਸ ਬਾਰਾਂ ਬਾਰਾਂ ਡੰਗਰ ਆ, ਵੀਹ ਵੀਹ, ਉਹ ਕਿੱਥੇ ਖੜਾਂਗੇ? ਆਪ ਤੇ ਚਲੇ ਜਾਂਗੇ।
ਤੇ ਜਿਹੜੀਆਂ ਫਸਲਾਂ, ਤੁਹਾਡੀ ਕਿੰਨੀ ਪੈਲੀ ਹੈ ਤਾਰੋਂ ਪਾਰ ਤੇ ਇੱਧਰ ਕਿੰਨੀ?
ਸਾਡੀ ਇੱਧਰ ਪੈਲੀ ਆ ਸੱਤ ਅੱਠ ਕਿੱਲੇ ਥਾਂ।
ਹੂੰ ਹੂੰ ਤਾਰੋਂ ਪਾਰ ਵੀ ਹੈਗੀ?
ਨਹੀਂ।
ਅੱਛਾ, ਤੇ ਜਿਨ੍ਹਾਂ ਲੋਕਾਂ ਦੀ ਤਾਰੋਂ ਪਾਰ ਆ, ਉਹਨਾਂ ਨੂੰ ਜੇਕਰ ਸਰਕਾਰ ਉਧਰਲੇ ਪਾਸੇ ਨਹੀਂ ਜਾਣ ਦਿੰਦੀ ਤੇ ਕਿੰਨਾ ਕੁ ਨੁਕਸਾਨ ਇਸ ਪਿੰਡ ਦਾ ਹੋ ਸਕਦਾ?
ਫਿਰ ਉਹ ਜਿਹੜਾ ਫਸਲ ਗਰਕ ਹੋ ਜਾਣਾ ਉੱਧਰ ਹੀ
ਹੂੰ ਹੂੰ
ਜਿੰਨਾ ਵੱਢਣ ਤਾਂ, ਪਰ ਉੱਧਰ ਤੇ ਸਰਕਾਰ ਦੇ ਦਿੰਦੀ ਹੈ ਚਾਰ ਪੰਜ ਹਜ਼ਾਰ ਠੇਕਾ ਤੋਂ।
ਹੂੰ ਹੂੰ ਤੋ ਐਸੀ ਹੀ ਕਹਾਣੀ ਸਰਹੱਦ ਤੇ ਰਹਿਣ ਵਾਲੇ ਲਗਭਗ ਸਾਰੇ ਲੋਕਾਂ ਦੀ ਹੈ। ਪਰ ਸਭ ਤੋਂ ਦੁੱਖ ਵਾਲੀ ਗੱਲ ਇਹ ਹੈ ਕਿ ਪਿੰਡ ਖਾਲੀ ਕਰਨ ਦੇ ਜੋ ਸਰਕਾਰੀ ਆਦੇਸ਼ ਸੀ, ਉਸ ਨੂੰ ਤਿੰਨ ਦਿਨ ਬੀਤ ਜਾਣ ਤੋਂ ਬਾਅਦ ਵੀ ਜੋ ਸਰਕਾਰ ਦੇ ਦਾਅਵੇ ਨੇ ਉਹਨਾਂ ਦੇ ਵਿੱਚ ਕੋਈ ਸੱਚਾਈ ਨਜ਼ਰ ਨਹੀਂ ਆ ਰਹੀ। ਮੈਂ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਮੇਰੇ ਸੱਜੇ ਪਾਸੇ ਕੁਝ ਹੀ ਦੂਰੀ ਤੇ ਜੋ ਕੰਡਿਆਲੀ ਤਾਰ ਨਜ਼ਰ ਆ ਰਹੀ ਹੈ, ਉਸ ਦੇ ਦੂਸਰੇ ਪਾਸੇ ਪਾਕਿਸਤਾਨ ਹੈ ਔਰ ਸਰਹੱਦ ਤੋਂ ਬਿਲਕੁਲ ਨੇੜੇ ਇਹ ਲੋਕ ਰਹਿੰਦੇ ਨੇ ਚੱਕ ਅੱਲਾ ਬਖਸ਼ ਦੇ। ਪਰ ਅੱਜ ਵੀ ਸਰਕਾਰੀ ਜੋ ਇਹਨਾਂ ਨੂੰ ਮਦਦ ਦੇਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਸ ਦਾ ਇਹਨਾਂ ਵੱਲੋਂ ਇੰਤਜ਼ਾਰ ਹਲੇ ਵੀ ਹੈ। ਔਰ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜੇਕਰ ਕੈਂਪ ਦੇ ਵਿੱਚ ਜਾ ਕੇ ਰਹਿਣ ਦੀ ਜੋ ਸਰਕਾਰ ਵੱਲੋਂ ਸਹੂਲਤ ਦਿੱਤੀ ਜਾ ਰਹੀ ਹੈ, ਜੇਕਰ ਉੱਥੇ ਜਾਣਗੇ ਵੀ ਤਾਂ ਉਹਨਾਂ ਦੇ ਜੋ ਪਸ਼ੂ ਹਨ ਜਾਂ ਹੋਰ ਸਮਾਨ ਹੈ, ਉਸ ਨੂੰ ਉਹ ਕਿੱਥੇ ਰੱਖਣਗੇ। ਪਰ ਫਿਲਹਾਲ ਜੋ ਇਹੀ ਦੇਖਣ ਨੂੰ ਮਿਲ ਰਿਹਾ, ਹਰ ਪਿੰਡ ਦੇ ਵਿੱਚ ਇੱਕੋ ਹੀ ਕਹਾਣੀ ਲਗਭਗ ਜੋ ਦੇਖਣ ਨੂੰ ਮਿਲੀ ਕਿ ਸਰਕਾਰ ਦੇ ਜੋ ਦਾਅਵੇ ਉਹਨਾਂ ਵੱਲੋਂ ਕੀਤੇ ਜਾ ਰਹੇ ਆ ਕਿ ਇਹਨਾਂ ਲੋਕਾਂ ਦੀ ਮਦਦ ਲਈ ਜਾਂ ਫਿਰ ਇਹਨਾਂ ਨੂੰ ਲੈ ਕੇ ਕੈਂਪਾਂ ਤੱਕ ਜਾਣ ਲਈ ਜਾਂ ਜਿੱਥੇ ਵੀ ਇਹ ਕਹਿਣਗੇ ਉਹਨਾਂ ਦਾ ਸਮਾਨ ਢੋਣ ਲਈ ਮਦਦ ਜੋ ਦਿੱਤੀ ਜਾਣੀ ਸੀ, ਉਹ ਦਾਅਵੇ ਬਿਲਕੁਲ ਝੂਠੇ ਸਾਬਤ ਹੁੰਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, ਚੱਕ ਅੱਲਾ ਬਖਸ਼।